ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦਾ ਸਾਡਾ ਸਫ਼ਰ ਹੋਊਗਾ ਜੀ ਰਾੜਾ ਸਾਹਿਬ ਦਾ, ਪਿੰਡ ਤੋਂ ਰਾੜਾ ਸਾਹਿਬ ਜੀ। ਇਹ ਸਫ਼ਰ ਸਾਡਾ ਹੋਊਗਾ ਜੀ ਛੱਬੀ ਕਿਲੋਮੀਟਰ ਦਾ ਜੀ, ਤੇ ਅਸੀਂ ਪਿੰਡੋਂ ਤਕਰੀਬਨ ਤੁਰੇ ਹਾਂ ਜੀ ਪੌਣੇ ਚਾਰ, ਤੇ ਤੁਸੀਂ ਸਾਡੇ ਨਾਲ ਬਣੇ ਰਹੇ ਹੋ ਜੀ। ਅਸੀਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਰਾਹ ਦਾ ਸਾਡਾ ਸਫ਼ਰ ਕਿਵੇਂ ਲੰਘਦਾ ਤੇ ਕਿੰਨੇ ਟਾਈਮ ਦੇ ਵਿੱਚ ਕਵਰ ਕਰਦੇ ਹਾਂ। ਹਾਂਜੀ, ਇਹ ਸਫ਼ਰ ਸਾਡਾ ਜੀ ਅੱਜ ਸਾਡੇ ਪਿੰਡ ਦੇ ਨਵੇਂ ਪੁਲ ਤੋਂ ਸਟਾਰਟ ਕਰ ਰਹੇ ਹਾਂ ਜੀ ਅਸੀਂ, ਤੇ ਕੁਛ ਕਾਰਨ ਕਰਕੇ ਅਸੀਂ ਪਿੰਡੋਂ ਨਹੀਂ ਸਟਾਰਟ ਕੀਤਾ ਜੀ। ਸਾਡੇ ਪਿੰਡ ਦਾ ਜਿਹੜਾ ਨਵਾਂ ਪੁਲ ਅਸੀਂ ਉੱਥੋਂ ਸਟਾਰਟ ਕਰ ਰਹੇ ਹਾਂ ਜੀ। ਤੇ ਬਣੇ ਰਹੋ ਜੀ। ਦਿਖਾ ਰਸਤਾ ਹੈਗਾ ਜੀ ਸਾਡਾ ਨਹਿਰੋਂ ਨਹਿਰੀ ਥੋੜਾ ਖਤਰੇ ਵਾਲਾ ਹੈਗਾ। ਹਜੇ ਤੱਕ ਸਾਨੂੰ ਸਾਡਾ ਪਹਿਲਾ ਪੁਲ ਹੀ ਨਹੀਂ ਦਿਖਣ ਲੱਗਿਆ ਹੈਗਾ। ਤੇ ਇੱਧਰ ਦੇਖੋ ਜੀ, ਦਰਖਤ ਹੀ ਦਰਖਤ ਨੇਗੇ, ਨਹਿਰ ਵੀ ਪੂਰੀ ਭਰੀ ਹੋਈ ਹੈਗੀ। ਤੇ ਅਮਰ ਦਾ ਸਰੀਰ ਫਿੱਟ ਆ, ਥਕਾਵਟ ਤਾਂ ਨਹੀਂ ਹੋਈ ਉਦਣੇ ਜ਼ਿਆਦਾ?
ਹਾਂ ਹਾਂ, ਨਾ ਨਾ,
ਲੋਟ ਰਿਹਾ ਤੇ ਕਾਇਮ ਆ ਜੀ, ਪੂਰੇ ਓਕੇ ਹੈਗੇ। ਤੇ ਥੋੜਾ ਬਹੁਤ ਲੱਤਾਂ 'ਚ ਦਰਦ ਹੋਇਆ ਹੀ, ਹੌਲੀ ਹੌਲੀ ਆਦਤ ਬਣ ਜਾਣੀ ਹੈਗੀ, ਅੱਜ ਹੋਰ ਕੱਲ ਹੋਰ। ਤੇ ਅਸੀਂ ਸਾਡੇ ਪਹਿਲੇ ਸਟਾਪ ਤੇ ਬੜੀ ਮੋਹਾਲੀ ਦੇ ਪੁਲ ਤੇ ਲਗਭਗ ਪਹੁੰਚਣ ਵਾਲੇ ਆਂਗੇ। ਕਿਲੋਮੀਟਰ ਕਿਲੋਮੀਟਰ ਤੋਂ ਘੱਟ ਹੀ ਹੋਵਾਂਗੇ ਜੀ, ਥੋੜਾ ਦੂਰ ਹੀ ਰਹਿ ਗਿਆ।
ਨੇੜੇ ਹੋਊਗਾ ਹੁਣ ਤਾਂ।
ਹਾਂ, ਨੇੜੇ ਹੀ ਆ ਹੁਣ ਤਾਂ ਇੱਥੋਂ ਤਾਂ। ਹਾਂਜੀ, ਅਸੀਂ ਹੁਣ ਪਹੁੰਚ ਗਏ ਜੀ ਮਹੇਰਨੇ ਦੇ ਪੁਲ ਤੇ ਜੀ। ਮਹੇਰਨੇ ਦੇ ਕੰਗਣਾ ਵਾਲਾ ਦਾ ਪੁਲ ਆ ਜੀ ਇਹ। ਤੇ ਅਸੀਂ ਤਕਰੀਬਨ ਕਿੰਨੀ ਵਾਟ ਪੂਰੀ ਕਰਤੀ ਅਮਰਤ ਆਪਾਂ? ਕਿ ਦੇਖੀ ਮਾੜਾ ਜਿਹਾ ਕਰ ਚੈੱਕ, ਦਿਖਾਈਏ ਆਪਾਂ ਕਿੰਨੇ ਟਾਈਮ ਦੇ ਵਿੱਚ ਆਪਾਂ ਕਿੰਨੇ ਕਿੰਨੇ ਕਿਲੋਮੀਟਰ ਕੀਤੇ ਨੇਗੇ ਪੂਰੇ।
ਪੰਜ ਕਿਲੋਮੀਟਰ ਹੋ ਗਿਆ ਹੋਊਗਾ।
ਨਹਿਰੋਂ ਨਹਿਰ ਅਸੀਂ ਜਾ ਰਹੇ ਹਾਂ ਜੀ। ਬੱਦਲਬਾਈ ਥੋੜੀ ਬਹੁਤ ਹੈਗੀ ਹੈ ਜੀ, ਪਰ ਉਨੀ ਨਹੀਂ, ਧੁੱਪ ਬਹੁਤ ਜ਼ਿਆਦਾ ਹੈਗੀ ਤੇ ਪਾਣੀ ਦੀਆਂ ਛੱਲਾਂ ਵੀ ਬਹੁਤ ਤੇਜ਼ ਨੇ, ਨਹਿਰ ਭਰੀ ਆ ਰਹੀ ਹੈ ਜੀ। ਅਸੀਂ ਜੀ ਸਾਡੇ ਪਹਿਲੇ ਛਪੰਜਾ ਮਿੰਟਾਂ ਦੇ ਵਿੱਚ ਚਾਰ ਪੁਆਇੰਟ ਚੁਰਾਸੀ ਕਿਲੋਮੀਟਰ ਸਤਾਹਠ ਸੌ ਸੰਤਾਲੀ ਸਟੈਪ ਅਸੀਂ ਕਰੇ ਨੇ ਜੀ ਪੂਰੇ। ਤੇ ਹੁਣ ਅਸੀਂ ਖੜੇ ਆਂਗੇ ਮਹੇਰਨੇ ਦੇ ਪੁਲ ਤੇ ਜੀ, ਤੇ ਮਿਲਦੇ ਆਂ ਜੀ ਗਾਹਾਂ, ਦਿਖਾਉਂਦੇ ਆ ਅੱਗੇ ਦਾ ਰਸਤਾ ਵੀ ਤੁਹਾਨੂੰ ਫਿਰ। ਗਲੀਜ ਆ ਜੀ, ਗਲੀਜ ਦੇ ਬਰਾਬਰ ਇੱਧਰ ਕੰਗਣਾ ਵਾਲਾ ਜੀ, ਤੇ ਅਸੀਂ ਬਰੋ ਬਰਾਬਰ ਜੇ ਹੋ ਗਏ ਜੀ। ਇੱਥੋਂ ਹੁਣ ਸਾਨੂੰ ਅਗਲਾ ਪੁਲ ਆਊਗਾ ਜੀ ਜੰਡਾਲੀ ਦਾ ਜੀ, ਤੇ ਜੰਡਾਲੀ ਤੋਂ ਬਾਅਦ ਜਗੇੜਾ, ਜਗੇੜੇ ਤੋਂ ਬਾਅਦ ਹੋਰ ਵੀ ਪਿੰਡ ਨੇ ਜੀ, ਯਾਨੀ ਕਿ ਜਗੇੜੇ ਤੱਕ ਅਸੀਂ ਅੱਧ 'ਚ ਚਲੇ ਜਾਵਾਂਗੇ। ਅਮਰਤ, ਕਿਵੇਂ ਨੇ ਲੱਤਾਂ, ਲੋਟ ਨੇ? ਲੋਟ, ਗਰਮੀ ਤਾਂ ਨਹੀਂ ਬਾਹਲੀ?
ਹੂੰ, ਸੈੱਟ ਨੇ। ਗਰਮੀ ਹੈਗੀ ਹੈ ਥੋੜੀ ਜਿਹੀ।
ਕੱਚੀ ਪਹੀ ਹੋ ਗਈ ਜੀ ਖਤਮ, ਤੇ ਹੁਣ ਅਸੀਂ ਆ ਚੜੇ ਜੀ ਪੱਕੀ ਸੜਕ ਤੇ ਜੀ। ਇਹ ਸੜਕ ਆਉਂਦੀ ਇੱਧਰ ਕੰਗਣ ਵਾਲਾ ਤੋਂ ਜੀ, ਉਹ ਪਿੱਛੋਂ ਜੀ ਬੜੀ ਮੋਲੀ ਮਿਹਰਨਿਆਂ ਤੋਂ ਆਉਂਦੇ ਨੇ ਜੀ। ਇਹ ਰਾਹ ਸਾਰਾ ਨਹਿਰ ਦੇ ਨਾਲ ਨਾਲ, ਇਹ ਵੀ ਨਹਿਰ ਦੇ ਨਾਲ ਨਾਲ ਹੀ ਹੈ ਜੀ, ਪਰ ਇੱਥੇ ਹੈਗੀ ਹੈ ਜੀ ਪੱਕੀ ਸੜਕ। ਤੇ ਇੱਥੇ ਥੋੜਾ ਜਿਹਾ ਹਵਾ ਹਰਾ ਵੀ ਹੈ ਜੀ, ਉੱਥੇ ਥੋੜਾ ਜਿਹਾ ਜ਼ਿਆਦਾ ਸੰਘਣਾ ਜਿਹਾ ਹੋਣ ਕਰਕੇ ਹਵਾ ਵੀ ਘੱਟ ਲੱਗਦੀ ਸੀ ਪਿੱਛੇ ਤਾਂ, ਤੇ ਥੋੜਾ ਜਿਹਾ ਗਰਮੈਸ਼ ਜੀ ਜ਼ਿਆਦਾ ਸੀਗੀ ਪੜਦਾ ਜੀ। ਇੱਥੇ ਲੋਟ ਆ ਜੀ, ਕੁਛ ਹਵਾ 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 ਪੈਂਦੀ ਹੈ ਜੀ, ਮਤਲਬ ਹਵਾ ਹਰਾ ਜਿਹਾ ਆ ਗਿਆ, ਥੋੜਾ ਜਿਹਾ ਖੁੱਲ੍ਹਾ ਹੈਗਾ ਏਰੀਆ। ਅਸੀਂ ਪਹੁੰਚ ਗਏ ਜੰਡਾਲੀ ਵਾਲੇ ਫਾਟਕਾਂ ਤੇ, ਤੇ ਹੁਣ ਇੱਥੇ ਲਵਾਂਗੇ ਦਸ ਕੁ ਮਿੰਟ ਦਾ ਸਟਾਪ।
ਇਹ ਤੋਂ ਬਾਅਦ ਤੁਰਦੇ ਆਂਗੇ। ਇਹ ਜੰਡਾ ਲੈਣ ਜੀ ਮਲੇਰਕੋਟਲਾ ਲੁਧਿਆਣਾ ਜਾਂਦੀ ਹੈ ਜਿਹੜੀ ਉਹ ਆ, ਤੇ ਉਹ ਆ ਗਿਆ ਜੰਡਾਲੀ ਵਾਲਾ ਪੁਲ ਸਾਹਮਣੇ। ਤੇ ਅੱਗੇ ਇੱਥੇ ਲੈਂਦੇ ਹਾਂ ਦਸ ਕੁ ਮਿੰਟ ਦਾ ਦਮ ਜੀ, ਬੈਠਦੇ ਆਂਗੇ, ਉਸ ਤੋਂ ਬਾਅਦ ਤੁਰਦੇ ਆਂ ਫਿਰ ਅੱਗੇ।
ਹੁਣ ਅਸੀਂ ਰੁਕੇ ਜੀ ਪਾਣੀ ਪੀਣ ਲਈ ਗੁਰਦੁਆਰਾ ਦਮਦਮਾ ਸਾਹਿਬ, ਛੇਵੀਂ ਪਾਤਸ਼ਾਹੀ, ਪਿੰਡ ਜੰਡਾਲੀ ਜੀ। ਇੱਥੇ ਅਸੀਂ ਪਾਣੀ ਭਰਿਆ ਜੀ ਬੋਤਲਾਂ ਦੇ ਵਿੱਚ ਅਤੇ ਦਮ ਲਿਆ ਜੀ। ਇਹ ਗੁਰਦੁਆਰਾ ਨਹਿਰ ਦੇ ਉੱਪਰ ਹੀ ਪੈਂਦਾ ਹੈਗਾ ਜੀ। ਅਤੇ ਪਾਣੀ ਪੀਣ ਤੋਂ ਬਾਅਦ ਇੱਥੋਂ ਅਸੀਂ ਪਏ ਚੱਲ।
ਲਓ ਜੀ, ਅੱਜ ਸਾਨੂੰ ਹੋ ਜਾਣਾ ਪੂਰਾ ਹਨੇਰਾ, ਲਗਭਗ ਨੌ ਸਾਢੇ ਨੌ ਅਸੀਂ ਪਹੁੰਚਾਂਗੇ ਜੀ ਰਾੜਾ ਸਾਹਿਬ। ਅੱਜ ਥੋੜ੍ਹੀ ਸਾਨੂੰ ਥਕਾਵਟ ਮਹਿਸੂਸ ਹੋਈ ਹੈ ਜੀ, ਤੇ ਪਤਾ ਨਹੀਂ ਤਾਂ ਥੋੜ੍ਹਾ ਜਿਹਾ ਰੈਸਟ ਦੁਪਹਿਰੇ।
ਦੁਪਹਿਰੇ ਤੁਰੇ ਕਰਕੇ, ਦੁਪਹਿਰੇ ਤੁਰੇ ਕਰਕੇ ਵੀ ਲੱਗਦਾ ਥੋੜਾ ਜਿਹਾ ਕੁਛ।
ਹਾਂਜੀ, ਅੱਜ ਅਸੀਂ ਤੁਰੇ ਆਂਗੇ ਦੁਪਹਿਰੇ ਜੀ, ਪੌਣੇ ਕੁ ਚਾਰ ਤੁਰੇ ਸੀ, ਸਹੀ ਚਾਰ ਕੁ ਵਜੇ ਅਸੀਂ ਮੰਨ ਕੇ ਚੱਲੋ ਜੀ, ਪੌਣੇ ਚਾਰ ਨਹੀਂ ਚਾਰ ਕੁ ਵਜੇ ਅਸੀਂ ਸਫ਼ਰ ਸ਼ੁਰੂ ਕਰਤਾ ਸੀਗਾ ਸਾਡਾ। ਤੇ ਸਾਰੀ ਧੁੱਪ ਦੁਪਹਿਰ ਦੀ ਮਤਲਬ ਸਾਡੇ ਉੱਪਰ ਦੀ ਲੰਘੀ ਜੀ, ਸ਼ਾਇਦ ਉਹਦੇ ਕਰਕੇ ਹੋ ਗਿਆ ਕੁਛ। ਅੱਜ ਅਸੀਂ ਟਾਈਮ ਵੀ ਦਸ ਦਸ ਕੁ ਮਿੰਟ ਦੀ ਸਟੇ ਲੈ ਰਹੇ ਹੈਗੇ ਜੀ, ਤਾਂ ਹੀ ਟਾਈਮ ਥੋੜ੍ਹਾ ਜ਼ਿਆਦਾ ਲੱਗ ਰਿਹਾ ਹੈਗਾ।
ਲਓ ਜੀ, ਥੋੜੀ ਮੋਟੀ ਬੱਦਲਬਾਈ ਵੀ ਹੋ ਗਈ ਤੇ ਖੈਰ ਮੀਂਹ ਤਾਂ ਨਾ ਹੀ ਆਵੇ ਤਾਂ ਵਧੀਆ ਗੱਲ ਆ।
ਅੱਜ ਸਾਡੇ ਕੋਲ ਛਤਰੀ ਵੀ ਨਹੀਂ ਹੈਗੀ ਜੀ, ਛਤਰੀ ਵੀ ਉਦਣ ਮੀਂਹ ਦੱਸਿਆ ਹੋਇਆ ਸੀਗਾ ਜੀ, ਅਸੀਂ ਛਤਰੀ ਲੈ ਗਏ, ਅੱਜ ਮੀਂਹ ਦੱਸਿਆ ਨਹੀਂ ਸੀ ਹੋਇਆ।
ਛਤਰੀ ਵੀ ਨਹੀਂ ਲੈ ਕੇ ਆਏ, ਉਦਣੇ ਤਾਂ ਅਸੀਂ ਛਤਰੀ ਲੈ ਗਏ ਸੀਗੇ। ਹਾਂ,
ਬੱਦਲਵਾਈ ਤਾਂ ਹੋਈ ਆ ਤੇ ਪਰ ਹਜੇ ਵੀ ਯਾਨੀ ਕਿ ਪੜਦਾ ਜੀ ਜ਼ਿਆਦੇ ਹੈਗੀ, ਉਹਦੇ ਕਰਕੇ ਗਰਮੀ ਹੈਗੀ ਆ।
ਉਹ ਉਹ ਥੋੜੀ ਮੋਟੀ ਹੈਗੀ ਹੋਣੀ, ਕੋਈ ਖਾਸ ਨਹੀਂ ਲੱਗਦਾ ਹੈਗਾ, ਪੜਦਾ ਜੀ ਜ਼ਿਆਦਾ ਹੈਗੀ। ਬਾਕੀ ਕੁਛ ਸਮਾਂ ਵੀ ਆਥਣ ਦਾ ਹੋ ਗਿਆ ਤਾਂ ਉਹਦੇ ਕਰਕੇ ਮਾੜਾ ਮੋਟਾ ਲੱਗਣ ਲੱਗ ਜਾਂਦਾ ਹੈਗਾ ਤੇ ਥੋੜਾ ਮੋਟਾ ਹੈਗਾ ਵੀ ਆ। ਚਲੋ ਨਾ ਆਵੇ ਤਾਂ ਵਧੀਆ ਗੱਲ ਹੀ ਹੈਗੀ, ਕਿਉਂਕਿ ਰੁਕਣਾ ਨਹੀਂ ਪਊ, ਕਿਉਂ ਕਿਉਂਕਿ ਅੱਜ ਹੈ ਵੀ ਆਥਣ, ਮਤਲਬ ਦੋ ਕੁ ਘੰਟਿਆਂ ਨੂੰ ਰਾਤ ਹੋ ਜਾਣੀ ਹੈਗੀ, ਤਾਂ ਕਰਕੇ ਟਾਈਮ ਜ਼ਿਆਦਾ ਲੱਗ ਜਾਣਾ ਫਿਰ।
ਮੀਂਹ ਰੁਕਣਾ ਨਹੀਂ ਪਊ ਉਹੀ ਸਾਨੂੰ, ਸਾਨੂੰ ਹਨੇਰਾ ਹੋ ਜਾਣਾ ਗਾ।
ਤੇ ਸਾਨੂੰ ਇਹ ਆ ਵੀ ਟਾਈਮ ਨਾਲ ਪਹੁੰਚ ਜਾਈਏ, ਵੀ ਥੋੜਾ ਮੋਟਾ ਹਨੇਰਾ ਤਾਂ ਚੱਲ ਲਵੇ, ਜੇ ਪਹੁੰਚ ਜਾਂਗੇ ਤਾਂ ਉਹਨਾਂ ਕੁ ਤਾਂ ਚੱਲ ਜੂਗਾ, ਬਾਹਲਾ ਦੂਰੋਂ ਫਿਰ ਔਖਾ ਹੋ ਜੂਗਾ, ਕਿਉਂਕਿ ਰਾਹ ਵੀ ਥੋੜਾ ਜਿਹਾ ਮਤਲਬ ਸੁੰਨਾ ਜਿਹਾ ਹੀ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ।
ਅਸੀਂ ਲਗਭਗ ਗੁਰਦੁਆਰਾ ਟਾਹਲੀਆਣਾ ਸਾਹਿਬ ਜਿੰਨੀ ਬਾਟ ਕਰ ਲਈ ਕੰਪਲੀਟ ਜੀ। ਤੇ ਆਹ ਰਾਹ ਜਾਂਦਾ ਜੀ ਸਿਆੜ ਨੂੰ, ਇੱਥੋਂ ਬਸ ਅੱਗੇ ਹੈ ਜੀ ਝੰਮਟ। ਤੇ ਇੱਥੇ ਅਸੀਂ ਰੁਕੇ ਸੀਗੇ ਥੋੜ੍ਹਾ ਜਿਹਾ ਟਾਈਮ। ਤੇ ਅੱਜ ਸਾਨੂੰ ਆਇਆ ਜੀ ਸਾਡੇ ਕਿਸੇ ਖਾਸ ਬੰਦਿਆਂ ਦਾ ਫੋਨ, ਕਹਿੰਦੇ ਐਤਵਾਰ ਨੂੰ ਚੱਲੀਏ ਕਿਸੇ ਪਾਸੇ ਆਪਾਂ ਪੈਦਲ ਯਾਤਰਾ। ਪਰ ਅਸੀਂ ਜੀ ਪਹਿਲਾਂ ਹੀ ਆਲਰੇਡੀ ਤੁਰ ਤੁਰ ਪਏ ਸੀਗੇ ਪਿੰਡੋਂ, ਉਹ ਸੰਡੇ ਨੂੰ ਜਾਣ ਨੂੰ ਕਹਿੰਦੇ ਸੀਗੇ। ਹੁਣ ਉਹਨਾਂ ਨਾਲ ਬਾਈ ਉਹਨਾਂ ਨਾਲ ਵੀ ਕਿਸੇ ਦਿਨ ਦਾ ਹੋਰ ਰੱਖਣਾ ਪੈਣਾ। ਅਮਰਤ ਕਿੱਥੇ ਦਾ ਰੱਖੀਏ ਫਿਰ ਉਹਨਾਂ ਨਾਲ?
ਉਹਨਾਂ ਨਾਲ ਲੁਧਿਆਣੇ ਦਾ ਰੱਖ ਲੈਂਦੇ ਯਾਰ ਬਾਬਾ ਦੀਪ ਸਿੰਘ।
ਲੁਧਿਆਣੇ ਬਾਬਾ ਦੀਪ ਸਿੰਘ ਜੀ ਦੇ ਜਾਂ ਹੋਰ ਵੀ ਅੜੀਸਰ ਸਾਹਿਬ, ਬਹੁਤ ਜਗ੍ਹਾ ਨੇਗੀਆਂ।
ਜਾਂ ਹਾਂ ਅੰਮ੍ਰਿਤਸਰ ਸਾਹਿਬ।
ਬਾਕੀ ਜਿਵੇਂ ਉਹ ਕਹਿਣਗੇ, ਕਈ ਜਾਣੇ ਨੇਗੇ, ਉਹ ਕਹਿੰਦੇ ਅਸੀਂ ਵੀ ਨਾਲ ਚੱਲਾਂਗੇ। ਅੱਗੇ ਵੀ ਉਹ ਗਏ ਨੇ ਫਤਿਹਗੜ੍ਹ ਸਾਹਿਬ, ਇੱਦਾਂ ਪੈਦਲ ਯਾਤਰਾ ਕੀਤੀ ਉਹਨਾਂ ਨੇ, ਤੇ ਉਹ ਕਹਿੰਦੇ ਅਸੀਂ ਹੁਣ ਵੀ ਜਾਣਾਗਾ। ਉਹਨਾਂ ਨਾਲ ਵੀ ਕਿਸੇ ਦਿਨ ਦਾ ਬਣਾਉਣੇ ਆਗੇ।
ਅਗਲੀ ਯਾਤਰਾ ਉਹਨਾਂ ਦੇ ਨਾਲ ਹੀ ਕਰਾਂਗੇ ਜੀ। ਤੇ ਦੇਖਦੇ ਹਾਂ ਕਿੱਥੇ ਦੀ ਹੁੰਦੀ ਹੈਗੀ, ਲੁਧਿਆਣੇ ਦੀ ਬਾਬਾ ਦੀਪ ਸਿੰਘ ਦੀ ਜੀ, ਜਾਂ ਫਿਰ ਅੜੀਸਰ ਸਾਹਿਬ, ਜਾਂ ਹੋਰ ਵੀ ਬਹੁਤ ਜਗ੍ਹਾ ਨੇਗੀਆਂ ਜਿੱਥੇ ਵੀ ਰੱਬ ਨੇ ਚਾਹਿਆ, ਪਰਮਾਤਮਾ ਨੇ ਕਿਰਪਾ ਕੀਤੀ, ਉਸੇ ਜਗ੍ਹਾ ਜਾਵਾਂਗੇ ਜੀ, ਪੈਦਲ ਯਾਤਰਾ ਕਰਾਂਗੇ। ਅੱਜ ਤਾਂ ਕਹਿੰਦੇ ਗੱਭਰੂਆਂ ਦਾ ਪਾਣੀ ਵੀ ਮੁੱਕੀ ਜਾਂਦਾ ਵਾਰ-ਵਾਰ, ਪਾਣੀ ਵੀ ਪੀਣ ਨੂੰ ਨਹੀਂ ਮਿਲ ਰਿਹਾ ਜੀ, ਜਿੰਨਾ ਕੁ ਹੁੰਦਾ ਥੋੜ੍ਹਾ ਥੋੜ੍ਹਾ ਬਚਾ ਕੇ ਪੀਂਦੇ ਆਂਗੇ। ਨਲਕਾ ਨਾਲੇ ਨਹਿਰ ਦੇ ਨਾਲ ਨਾਲ ਜਾ ਰਹੇ ਹਾਂ ਜੀ, ਪਰ ਨਲਕਾ ਨਹੀਂ ਆ ਰਿਹਾ ਕੋਈ ਰਾਹ ਦੇ ਵਿੱਚ, ਪਾਣੀ ਨਹੀਂ ਹੈ।
ਬਾਈ ਪੂਰਾ ਹੋ ਗਿਆ ਟਾਹਲੀਆਣਾ ਸਾਹਿਬ ਜਾਣਾ।
ਪੂਰਾ ਹੋ ਗਿਆ ਜਮਾ। ਕਿੰਨੇ ਹਜ਼ਾਰ ਸਟੈਪ ਹੋ ਗਏ? ਬਾਈ ਹਜ਼ਾਰ ਇੱਕ ਸੌ ਚਾਰ ਸਟੈਪ ਹੋ ਗਏ ਜੀ। ਹੁਣ ਅਸੀਂ ਬੈਠ ਕੇ ਝੰਮਟ ਸਟੇ ਕਰ ਰਹੇ ਸੀਗੇ ਪਿੱਪਲ ਦੇ ਥੱਲੇ ਬੈਠੇ ਆਂਗੇ, ਤੇ ਬਹੁਤ ਲੱਗੀ ਹੋਈ ਹੈ ਜੀ। ਤੇ ਵਾਹਿਗੁਰੂ ਸੁੱਖ ਰੱਖੇ ਜੀ। ਤੇ ਹਨੇਰਾ ਤਾਂ ਹੋ ਜਾਣਾ ਗਾ, ਪਰ ਕੀ ਕਹਿੰਦੇ ਹੈਗੇ, ਹਿੰਮਤ ਰੱਖੀਏ ਥੋੜ੍ਹੀ ਜਿਹੀ। ਹਿੰਮਤ ਹਿੰਮਤ ਹੀ ਨਹੀਂ ਉਹ ਹੋਊਗਾ, ਯਾਨੀ ਕਿ ਥਕਾਵਟ ਅੱਜ ਜ਼ਿਆਦੇ ਹੋ ਗਈ, ਅੱਜ ਬਾਹਲੀ ਜ਼ਿਆਦਾ ਹੋ ਗਈ।
ਹੂੰ ਹਾਂ, ਅੱਜ ਜ਼ਿਆਦਾ ਹੋ ਗਈ ਯਾਰ।
ਪਤਾ ਨਹੀਂ ਭਾਈ ਮੌਸਮ ਦਾ ਵੀ ਫਰਕ ਸੀਗਾ ਯਾਰ, ਹਨਾ।
ਨਾਲੇ ਕੀ ਪਤਾ ਉਹਦੇ ਆਪਾਂ ਸਵੇਰੇ ਸਾਜਰੇ ਤੁਰ ਪਏ ਸੀ।
ਉਦਣ ਸਵੇਰੇ ਸਾਰੇ ਤੁਰ ਪਏ।
ਹੂੰ
ਬਿਲਕੁਲ ਹੀ ਹਨੇਰਾ ਹੋ ਗਿਆ ਜੀ ਜਮਾਂ ਹੀ ਸਾਨੂੰ, ਤੇ ਕੁਛ ਨਹੀਂ ਆ ਜਾ ਰਿਹਾ ਜੀ, ਜਮਾਂ ਹੀ ਹਨੇਰਾ ਹੈਗਾ ਜੀ। ਹੁਣ ਸਾਹਮਣੇ ਇੱਕ ਗੱਡੀ ਆਈ ਹੈਗੀ, ਤੇ ਪਤਾ ਨਹੀਂ ਮੋਟਰਸਾਈਕਲ ਆ, ਪਤਾ ਨਹੀਂ ਗੱਡੀ ਹੈ ਜੀ। ਪੂਰਾ ਹੀ ਹਨੇਰਾ ਹੋ ਗਿਆ ਅੱਜ ਦਾ ਸਾਨੂੰ। ਲਓ ਜੀ, ਬਟਾਰੀ ਪਹੁੰਚ ਗਏ ਅਸੀਂ, ਤੇ ਇੱਥੋਂ ਰਹਿ ਗਏ ਆ ਜੀ ਚਾਰ, ਸਾਢੇ ਕੁ ਚਾਰ ਕਿਲੋਮੀਟਰ ਰਹਿ ਗਏ ਆ ਜੀ। ਬਸ ਇੱਕ ਪੁਲ ਹੋਰ ਆਊਗਾ ਜੀ ਸਾਨੂੰ ਹੁਣ ਖਟੜਿਆਂ ਦਾ ਜੀ, ਉਸ ਤੋਂ ਬਾਅਦ ਸਿੱਧਾ ਰਾੜਾ ਸਾਹਿਬ ਪਹੁੰਚ ਜਾਂਗੇ ਜੀ। ਤੇ ਅੱਜ ਤਾਂ ਬਹੁਤ ਜ਼ਿਆਦਾ ਥਕਾਵਟ ਹੋ ਗਈ। ਮੌਸਮ ਦੁਪਹਿਰ 'ਚ ਤੁਰ ਪਏ ਅਸੀਂ ਅੱਜ, ਥੋੜ੍ਹਾ ਜਿਹਾ ਉਹਦੇ ਕਰਕੇ ਹੋ ਗਿਆ। ਉੱਦਣ ਅਸੀਂ ਸੁਬਾਹ ਸਾਜਰੇ ਸੀਗੇ, ਠੰਡੇ ਠੰਡੇ ਲੰਘ ਗਏ। ਅੱਜ ਦੁਪਹਿਰ ਕਰਕੇ ਸਾਨੂੰ ਥੋੜ੍ਹਾ ਟਾਈਮ ਜਿਹਾ, ਪਹਿਲਾਂ ਤਾਂ ਅਸੀਂ ਦੋ ਕੁ ਘੰਟਿਆਂ 'ਚ ਗਿਆਰਾਂ ਕਿਲੋਮੀਟਰ ਲੰਘੇ ਆਏ, ਉਦੋਂ ਬਾਅਦ ਅਸੀਂ ਫਿਰ ਥੋੜ੍ਹੇ ਜਿਹੇ ਸਟੋਪ ਜ਼ਿਆਦਾ ਲੈ ਗਏ, ਉਹਦੇ ਕਰਕੇ ਸਾਨੂੰ ਅੱਜ ਟਾਈਮ ਜ਼ਿਆਦਾ ਲੱਗ ਗਿਆ ਅਤੇ ਹਨੇਰਾ ਜ਼ਿਆਦਾ ਹੋ ਗਿਆ ਜੀ। ਇੱਥੋਂ ਸਿਆੜ ਨੂੰ ਵੀ ਰਾਹ ਜਾਂਦਾ ਕਹਿੰਦੇ, ਚਮਕ ਜ਼ਿਆਦਾ ਪੈ ਰਹੀ ਹੈ, ਕਲੀਅਰ ਨਹੀਂ ਆ ਰਿਹਾ। ਅਤੇ ਇੱਥੋਂ ਪੰਜ ਕਿਲੋਮੀਟਰ ਦਿਖਾ ਰਿਹਾ ਜੀ, ਵੈਸੇ ਗੂਗਲ ਮੈਪ ਘੱਟ ਦਿਖਾ ਰਿਹਾ ਹੈਗਾ, ਇਹ ਪਤਾ ਨਹੀਂ ਕੀ ਚੱਕਰ ਆ, ਬੋਰਡ 'ਤੇ ਪੰਜ ਕਿਲੋਮੀਟਰ ਲਿਖਿਆ ਹੈਗਾ।
ਲਓ ਜੀ, ਅਸੀਂ ਫਾਈਨਲੀ ਪਹੁੰਚ ਗਏ ਗੁਰਦੁਆਰਾ ਰਾੜਾ ਸਾਹਿਬ ਜੀ। ਹੁਣ ਤੁਹਾਨੂੰ ਕਰਵਾਉਂਦੇ ਆਂਗੇ ਅੰਦਰ ਦੇ ਦਰਸ਼ਨ ਤੇ ਕੱਲੀ ਕੱਲੀ ਚੀਜ਼ ਵੀ ਤੁਹਾਨੂੰ ਦਿਖਾਉਂਦੇ ਆਂਗੇ।
ਤੇ ਇੱਧਰ ਇਹ ਗੱਦੀ ਘਾਹ ਲੱਗਿਆ ਹੈ ਜੀ ਬੈਠਣ ਵਾਸਤੇ ਛਾਵੇਂ ਜੀ। ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰੋਂ ਬਾਹਰੋਂ ਕਰਵਾਉਂਦੇ ਆ ਜੀ ਦਰਸ਼ਨ ਤੇ ਲੰਗਰ ਹਾਲ ਵੀ ਦਿਖਾਉਂਦੇ ਤੁਹਾਨੂੰ। ਭੋਰਾ ਸਾਹਿਬ ਜੀ ਬੰਦ ਹੋਊਗਾ, ਲੇਟ ਹੋ ਗਏ ਜੀ ਅਸੀਂ। ਤੇ ਇਹਦੀ ਟਾਈਮਿੰਗ ਪੰਜ ਵਜੇ ਤੱਕ ਹੁੰਦੀ ਹੈ ਨਾ ਅੰਮ੍ਰਿਤ?
ਹੂੰ ਸ਼ਾਮ ਪੰਜ।
ਪੰਜ ਵਜੇ ਤੱਕ ਭੋਰਾ ਸਾਹਿਬ ਦੀ ਟਾਈਮਿੰਗ ਹੁੰਦੀ ਹੈ ਜੀ। ਉਹ ਅਸੀਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾ ਨਹੀਂ ਸਕਦੇ, ਪਰ ਇਹ ਤੁਹਾਨੂੰ ਮੇਨ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਜੀ। ਇਹ ਹੈ ਜੀ ਰਾੜਾ ਸਾਹਿਬ ਦਾ ਦਰਬਾਰ ਸਾਹਿਬ ਜੀ। ਤੇ ਇਹ ਬਾਹਰੋਂ ਨੇ ਜੀ, ਇੱਥੇ ਹਰ ਸੰਡੇ ਜੀ ਦੀਵਾਨ ਲੱਗਦੇ ਨੇਗੇ ਇਸ ਹਾਲ ਦੇ ਵਿੱਚ ਜੀ, ਇਸ ਦਰਬਾਰ ਸਾਹਿਬ ਦੇ ਵਿੱਚ। ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੇ ਦੀਵਾਨ ਲੱਗਦੇ ਨੇ ਜੀ ਹਰ ਐਤਵਾਰ ਨੂੰ, ਬਹੁਤ ਸੰਗਤ ਆਉਂਦੀ ਹੈ ਜੀ। ਤੁਸੀਂ ਵੀ ਜ਼ਰੂਰ ਆਇਓ ਜੀ। ਬਹੁਤ ਸੋਹਣਾ ਗੁਰਦੁਆਰਾ ਬਣਾਤਾ ਜੀ, ਹਰ ਇੱਕ ਜਗ੍ਹਾ ਹੀ ਬਹੁਤ ਸੋਹਣੀ ਬਣਾਤੀ ਜੀ। ਪੁਰਾਣੀਆਂ ਚੀਜ਼ਾਂ ਵੀ ਸਾਂਭ ਕੇ ਰੱਖੀਆਂ ਨੇ ਤੇ ਨਵੀਆਂ ਵੀ ਬਹੁਤ ਸੋਹਣੀਆਂ ਬਣਾਤੀਆਂ ਜੀ।
ਰਜ਼ਾਉ ਗਿਣ ਰਸਨਾ ਚੀਨੇ ਪੈਰਉ ਮਹੱਲਾ ਪੰਜਵਾਂ। ਨਾਮ ਲੈਤ ਕਛ ਬਿਗਨ ਨਾ ਲਾਗੈ, ਨਾਮ ਸੁਣਤ ਜਮ ਦੂਰੋਂ ਭਾਗੈ। ਨਾਮ।
ਇੱਧਰ ਨੇ ਜੀ ਭੋਰਾ ਸਾਹਿਬ, ਆਹ ਰਸਤਾ ਜਾਂਦਾ ਹੈਗਾ ਜੀ ਭੋਰਾ ਸਾਹਿਬ ਨੂੰ, ਇੱਥੇ ਲਿਖਿਆ ਵੀ ਹੋਇਆ ਹੈਗਾ ਜੀ। ਤੁਸੀਂ ਕਦੇ ਵੀ ਆਵੋ, ਤੁਹਾਨੂੰ ਕੋਈ ਉਲਝਾਵਾ ਨਹੀਂ ਪਊਗਾ ਜੀ। ਇੱਧਰ ਭੋਰਾ ਸਾਹਿਬ ਨੇ ਜੀ, ਹੁਣ ਬੰਦ ਨੇ ਜੀ, ਟਾਈਮਿੰਗ ਪੰਜ ਵਜੇ ਤੱਕ ਹੁੰਦੀਆਂ ਨੇ, ਤੁਹਾਨੂੰ ਦਰਸ਼ਨ ਵੀ ਕਰਾਉਂਦੇ ਜੀ। ਸਾਹਮਣੇ ਆ ਜੀ ਲੰਗਰ ਹਾਲ, ਤੇ ਇੱਧਰ ਲੰਗਰ ਹਾਲ ਤਿਆਰ ਹੁੰਦਾ ਜੀ, ਇੱਥੇ ਮੱਥਾ ਟੇਕਦਾ ਹੈਗਾ ਜੀ। ਤੇ ਸਾਹਮਣੇ ਲੰਗਰ ਹਾਲ ਹੋ ਗਿਆ ਜੀ। ਇੱਥੇ ਬਰਸੀ ਵੇਲੇ ਜੀ ਸਟੇਜ ਲੱਗਦੀ ਹੁੰਦੀ ਹੈ ਜੀ, ਤੇ ਸਕਰੀਨਾਂ ਲੱਗਦੀਆਂ ਨੇਗੀਆਂ ਜੀ। ਇੱਥੇ ਸਾਹਮਣੇ ਲੋਕ ਬੈਠਦੇ ਨੇਗੇ। ਤੇ ਉੱਧਰ ਮੇਨ ਦਰਬਾਰ ਸਾਹਿਬ ਆ ਗਿਆ ਜੀ। ਆਜੋ ਫਿਰ ਹੁਣ ਤੁਹਾਨੂੰ ਦਿਖਾਉਂਦੇ ਹੈਗੇ ਜੀ ਲੰਗਰ ਹਾਲ। ਬਹੁਤ ਸੋਹਣਾ ਬਣ ਗਿਆ ਜੀ ਲੰਗਰ ਹਾਲ, ਬਹੁਤ ਹੀ ਜ਼ਿਆਦਾ ਸੋਹਣਾ ਬਣਾਤਾ ਜੀ। ਸਾਰਾ ਕੁਛ ਹੀ ਹੁਣ ਤਾਂ ਚੇਂਜ ਕਰਤਾ ਜੀ। ਤੇ ਮੇਨ ਦਰਬਾਰ ਸਾਹਿਬ ਅਜੇ ਉਹੀ ਨੇਗੇ ਪੁਰਾਣੇ, ਤੇ ਬਹੁਤ ਚੀਜ਼ਾਂ ਤਾਂ ਸਾਂਭੀਆਂ ਵੀ ਹੋਈਆਂ ਨੇਗੀਆਂ।
ਹਾਂ, ਵਧੀਆ ਲੱਗਿਆ ਹੋਇਆ, ਬਹੁਤ ਖੁੱਲ੍ਹਾ ਥਾਂ ਹੈਗਾ।
ਘਾਹ ਘੂਹ ਵਧੀਆ ਲੱਗ ਗਿਆ ਜੀ ਬੈਠਣ ਨੂੰ। ਇੱਦਾਂ ਲੋਕ ਜਦੋਂ ਆਉਂਦੇ ਨੇ ਜੀ ਤੇ ਫੈਮਿਲੀ ਦੇ ਨਾਲ ਬੈਠਦੇ ਨੇਗੇ, ਵਧੀਆ ਜਾਣੀ ਕਿ ਜੀ ਆ ਕੇ ਰੱਬ ਨਾਲ ਜੁੜਦੇ ਨੇ, ਇੱਥੇ ਬੈਠਦੇ ਨੇਗੇ, ਪਾਠ ਕਰਦੇ ਨੇ, ਸਾਰਾ ਕੁਛ। ਇਸ ਜਗ੍ਹਾ ਜੂਠੇ ਬਰਤਨ ਮਾਂਜੇ ਜਾਂਦੇ ਨੇਗੇ ਜੀ। ਤੇ ਇੱਧਰਲੀ ਸਾਈਡ ਬਾਥਰੂਮ ਨੇਗੇ ਜੀ, ਤੇ ਔਰਤਾਂ ਵਾਸਤੇ ਵੀ ਨੇ ਜੀ, ਪੁਰਸ਼ਾਂ ਵਾਸਤੇ ਵੀ ਨੇਗੇ। ਤੇ ਇੱਧਰ ਸਰੋਵਰ ਆ ਜੀ ਸਾਹਮਣੇ, ਤੇ ਉਹ ਪੌੜੀਆਂ ਚੜ੍ਹਦੀਆਂ ਨੇ ਜੀ, ਉਸ ਸਾਈਡ ਸਰੋਵਰ ਆਗਾ ਉੱਪਰ ਚੜ੍ਹ ਕੇ ਜੀ। ਕੁਛ ਕੁ ਚੀਜ਼ਾਂ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਜੀ। ਇਹ ਸੰਤ ਈਸਰ ਸਿੰਘ ਜੀ ਬਾਬਾ ਜੀ ਦੇ ਨਾਮ 'ਤੇ ਜੀ ਹਸਪਤਾਲ ਹੈਗਾ। ਇਹ ਬਿਲਡਿੰਗ ਹੈ ਜੀ, ਬੈਕ ਸਾਈਡ ਆ ਜਾਂਦੀ ਹੈਗੀ ਇਹਦੀ, ਮੇਨ ਰੋਡ 'ਤੇ ਫਰੰਟ ਹੈ ਜੀ। ਕੁਛ ਕੁ ਜਗ੍ਹਾ ਜੀ ਅਸੀਂ ਤੁਹਾਨੂੰ ਦਿਖਾ ਨਹੀਂ ਸਕੇ ਜੀ, ਅਸੀਂ ਲੇਟ ਜ਼ਿਆਦਾ ਹੋ ਗਏ ਜੀ। ਟਾਈਮਿੰਗ ਇੱਥੇ ਥੋੜ੍ਹਾ ਜਿਹਾ ਟਾਈਮਿੰਗ ਦਾ ਚੱਕਰ ਪੈ ਜਾਂਦਾ ਹੈਗਾ ਜੀ, ਅਤੇ ਉਹਦੇ ਕਰਕੇ ਅਸੀਂ ਤੁਹਾਨੂੰ ਅੱਜ ਕੁਛ ਜ਼ਿਆਦਾ ਨਹੀਂ ਦਿਖਾ ਸਕੇ ਜੀ। ਮੇਨ ਤਾਂ ਭੋਰਾ ਸਾਹਿਬ ਹੀ ਰਹਿ ਗਏ ਜੀ। ਉੱਥੇ ਬਾਬਾ ਜੀ ਦਾ, ਸੰਤ ਬਾਬਾ ਈਸਰ ਸਿੰਘ ਜੀ ਦਾ ਸਾਰਾ ਕੁਛ ਟੋਟਲੀ ਦੱਸਿਆ ਹੋਇਆ ਜੀ। ਉੱਦਾਂ ਹੀ ਚੀਜ਼ਾਂ ਪਈਆਂ ਨੇਗੀਆਂ, ਲਾ ਮਤਲਬ ਆਪਣੇ ਜੋੜੇ, ਜੁੱਤੀਆਂ, ਸਾਰਾ ਕੁਛ ਉੱਦਾਂ ਹੀ ਪਿਆ ਜੀ। ਅਤੇ ਬਾਕੀ ਜਿਸ ਦਿਨ ਫੇਰ ਗੱਡੀ 'ਚ ਆਏ ਜੀ, ਉਸ ਦਿਨ ਇੱਕ ਸ਼ੋਰਟ ਪਾਵਾਂਗੇ ਜੀ, ਉਹਦੇ ਵਿੱਚ ਅਸੀਂ ਕਵਰ ਕਰਾਂਗੇ ਜੀ। ਅਤੇ ਅਸੀਂ ਹਰ ਸੰਡੇ ਵੈਸੇ ਆਉਂਦੇ ਹੀ ਹੈਗੇ ਅਤੇ ਕਦੇ ਮਿਸ ਕੀਤਾ ਹੀ ਨਹੀਂ ਹੈਗਾ। ਪਿਛਲੇ ਦੋ ਤਿੰਨ ਸਾਲਾਂ ਤੋਂ ਅਸੀਂ ਹਰ ਸੰਡੇ ਰਾੜਾ ਸਾਹਿਬ ਆਉਂਦੇ ਹੈਗੇ ਜੀ। ਬਹੁਤ ਸੋਹਣੀ ਜਗ੍ਹਾ ਬਣ ਗਈ ਜੀ, ਤੁਸੀਂ ਵੀ ਇੱਕ ਵਾਰ ਜ਼ਰੂਰ ਆਇਓ ਇੱਥੇ। ਅਤੇ ਬਾਕੀ ਜਿਹੜੇ ਨੇੜੇ ਦੇ ਨੇ ਜੀ, ਉਹ ਤਾਂ ਚਲੋ ਸਾਰੇ ਆਏ ਹੀ ਹੋਏ ਨੇਗੇ, ਜਿਹੜੇ ਦੂਰ ਦੀਆਂ ਸੰਗਤਾਂ ਨੇਗੀਆਂ, ਅਤੇ ਆਹ ਤੁਹਾਨੂੰ ਅਸੀਂ ਘਰ ਬੈਠਿਆਂ ਨੂੰ ਵੀ ਕਰਾਉਂਦੇ ਹਾਂ ਦਰਸ਼ਨ। ਅਤੇ ਬਾਕੀ ਤੁਸੀਂ ਇੱਕ ਵਾਰ ਜ਼ਰੂਰ ਆਪਣੇ
ਕੰਮਾਂ ਤੋਂ ਵਿਹਲੇ ਹੋ ਕੇ ਟਾਈਮ ਕੱਢ ਕੇ ਜੀ ਜ਼ਰੂਰ ਆਇਓ ਅਤੇ ਬਹੁਤ ਸੋਹਣੀ ਜਗ੍ਹਾ ਹੈਗੀ ਜੀ ਅਤੇ ਬਹੁਤ ਆਨੰਦ ਮਿਲਦਾ ਜੀ ਇੱਥੇ ਇਸ ਜਗ੍ਹਾ ਦੇ ਵਿੱਚ ਆ ਕੇ ਜੀ। ਬਹੁਤ ਸ਼ਾਂਤੀ ਮਿਲਦੀ ਹੈਗੀ, ਸਕੂਨ ਭਰੀ ਜਗ੍ਹਾ ਹੈਗੀ। ਸਾਨੂੰ ਬਹੁਤ ਯਾਨੀ ਕਿ ਇੱਥੇ ਸਕੂਨ ਮਿਲਦਾ ਜੀ ਆ ਕੇ। ਅਤੇ ਅਸੀਂ ਤਾਂ ਹਰ ਸੰਡੇ, ਜੇ ਸੰਡੇ ਮਿਸ ਹੋ ਜਾਵੇ ਕਿਸੇ ਕਾਰਨ ਜੀ, ਤਾਂ ਫਿਰ ਅਸੀਂ ਕਿਸੇ ਹੋਰ ਦਿਨ ਆਉਂਦੇ ਹੈਗੇ, ਮਤਲਬ ਅਸੀਂ ਆਉਣਾ ਹੀ ਆਉਣਾ ਹੈਗਾ ਜੀ। ਅਤੇ ਬਾਕੀ ਜੀ ਤੁਹਾਨੂੰ ਬਾਹਰ ਦੇ ਵੀ ਕਰਾਉਂਦੇ ਹੈਗੇ ਦਰਸ਼ਨ ਅਤੇ ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਈ ਦਿੱਤੀਆਂ, ਜਿੰਨੀਆਂ ਚੀਜ਼ਾਂ ਦਿਖਾ ਸਕਦੇ ਸੀਗੇ ਜੀ ਉਹ ਤੁਹਾਨੂੰ ਦਿਖਾਤੀਆਂ ਜੀ। ਇਹ ਜੋੜੇ ਘਰ ਨੇ ਜੀ ਅਤੇ ਉੱਧਰਲੀ ਸਾਈਡ ਵੀ ਨੇ, ਜਦੋਂ ਆਪਾਂ ਪਾਰਕਿੰਗ 'ਚੋਂ, ਗੱਡੀ ਵਾਲੀ ਪਾਰਕਿੰਗ 'ਚੋਂ ਬੈਕ ਸਾਈਡ ਤੋਂ ਆਉਂਦੇ, ਉੱਧਰ ਵੀ ਜੋੜਾ ਘਰ ਆ ਜੀ, ਵਾਸ਼ਰੂਮ ਸਾਰਾ ਕੁਛ ਉੱਧਰ ਵੀ ਬਣਿਆ ਹੋਇਆ ਜੀ ਬੈਕ ਸਾਈਡ 'ਤੇ। ਅਤੇ ਇੱਧਰ ਜਦੋਂ ਆਪਾਂ ਮੇਨ ਰੋਡ ਤੋਂ ਐਂਟਰੀ ਲੈਂਦੇ ਹਾਂ ਜੀ, ਉਸ ਉੱਥੇ ਆਉਂਦੇ ਨੇ ਜੀ, ਮਤਲਬ ਜੋੜਾ ਘਰ ਆਉਂਦਾ ਰਸਤੇ ਐਂਟਰ ਹੁੰਦੇ ਸਾਰ ਹੀ। ਅਸੀਂ ਜੀ ਪਿੰਡੋਂ ਚਾਰ ਵੱਜ ਕੇ ਦੋ ਕੁ ਮਿੰਟ 'ਤੇ ਤੁਰੇ ਸੀਗੇ ਅਤੇ ਅਸੀਂ ਤਕਰੀਬਨ ਨੌ ਕੁ ਵਜੇ ਨੂੰ ਗੁਰੂ ਘਰ ਪਹੁੰਚ ਗਏ ਸੀਗੇ ਜੀ। ਅਤੇ ਸਾਨੂੰ ਤੇਤੀ ਹਜ਼ਾਰ ਅਸੀਂ ਸਟੈਪ ਕਵਰ ਕੀਤੇ ਆ ਜੀ, ਪੱਚੀ ਕਿਲੋਮੀਟਰ ਜੀ। ਅਤੇ ਘੰਟੇ ਹੁਣ ਤੁਸੀਂ ਦੇਖ ਲਓ ਵੀ ਚਾਰ ਵਜੇ ਤੋਂ ਲੈ ਕੇ ਜੀ ਨੌ ਵਜੇ ਤੱਕ ਕਿੰਨੇ ਬਣ ਗਏ ਜੀ। ਅਤੇ ਬਾਕੀ ਜੀ ਹੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕਰਾਉਂਦੇ ਹਾਂ ਤੁਹਾਨੂੰ ਕਿਸੇ ਹੋਰ ਗੁਰੂ ਘਰ ਦੇ ਦਰਸ਼ਨ ਪੈਦਲ ਯਾਤਰਾ ਦੇ ਨਾਲ ਜੀ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਸਪੋਰਟ ਜ਼ਰੂਰ ਕਰਿਓ ਜੀ।